ਪੰਜਾਬ ਦੇ ਮੁਲਾਜ਼ਮਾਂ ਦਾ ਰੋਹ ਦਿਨੋਂ ਦਿਨ ਵੱਧ ਰਿਹਾ। ਖਾਸ ਕਰਕੇ ਇਸ ਬਜਟ ਸੈਸ਼ਨ ਤੇ ਪੰਜਾਬ ਦੇ ਲੱਖਾਂ ਮੁਲਾਜ਼ਮਾਂ ਦੀ ਅੱਖ ਸੀ ਔਰ ਹਰੇਕ ਵਰਗ ਦੇ ਮੁਲਾਜ਼ਮ ਨੂੰ ਆਸ ਸੀ ਵੀ ਇਸ ਬਜਟ ਵਿੱਚ ਉਹਨਾਂ ਦੇ ਮੁੱਦਿਆਂ, ਉਹਨਾਂ ਦੀਆਂ ਮੰਗਾਂ, ਉਹਨਾਂ ਦੀਆਂ ਮੁਸ਼ਕਲਾਂ ਨੂੰ ਵਿਚਾਰਿਆ ਜਾਵੇਗਾ। ਪਰ ਬਜਟ ਵਿੱਚ ਮੁਲਾਜ਼ਮਾਂ ਦੇ ਮੁੱਦਿਆਂ ਉੱਪਰ ਵਿਚਾਰ ਨਾ ਕਰਨ ਔਰ ਕੋਈ ਨਵੀਂ ਪ੍ਰੋਵੀਜ਼ਨ ਨਾ ਪਾਉਣ ਕਾਰਨ ਇੱਕ ਵੱਖਰੇ ਤਰ੍ਹਾਂ ਦਾ ਮਾਹੌਲ ਮੁਲਾਜ਼ਮ ਵਰਗ ਵਿੱਚ ਬਣ ਰਿਹਾ। ਖਾਸ ਕਰਕੇ ਪੰਜਾਬ roadways Punbus P R T C contract worker union ਨੇ ਬਹੁਤ ਵੱਡੇ ਸੰਘਰਸ਼ ਦਾ ਐਲਾਨ ਕਰ ਦਿੱਤਾ, ਜਿੱਥੇ ਇਸ ਵਰਗ ਵੱਲੋਂ ਸੱਤ, ਅੱਠ ਤੇ ਨੌਂ ਅਪ੍ਰੈਲ ਨੂੰ ਤਿੰਨ ਦਿਨ ਲਗਾਤਾਰ ਬੱਸਾਂ ਦਾ ਚੱਕਾ ਜਾਮ ਕਰਨ ਦੀ ਧਮਕੀ ਦਿੱਤੀ ਹੈ। ਉੱਥੇ ਤਿੰਨ ਅਪ੍ਰੈਲ ਨੂੰ ਬੱਸ ਸਟੈਂਡ ਬੰਦ ਕਰਕੇ ਬਜਟ ਵਿੱਚ ਉਹਨਾਂ ਦੇ ਮੁੱਦਿਆਂ ਨੂੰ ਨਾ ਵਿਚਾਰਨ ਵਿਰੁੱਧ ਪ੍ਰੋਟੈਸਟ ਕਰਨ ਦਾ ਵੀ ਐਲਾਨ ਕਰ ਦਿੱਤਾ। ਦਰਅਸਲ ਇਸ ਯੂਨੀਅਨ ਦੀ ਹੰਗਾਮੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਪ੍ਰਧਾਨ ਰੇਸ਼ਮ ਸਿੰਘ ਗਿੱਲ, ਇਸੇ ਤਰ੍ਹਾਂ ਜਨਰਲ ਸਕੱਤਰ ਸ਼ਮਸ਼ੇਰ ਸਿੰਘ ਢਿੱਲੋਂ ਤੇ ਆਲ ਇੰਡੀਆ ਫੈਡਰੇਸ਼ਨ ਸੀਟੂ ਦੇ ਪ੍ਰਧਾਨ ਮਹਾ ਸਿੰਘ ਰੋੜੀ ਤੇ ਜਨਰਲ ਸਕੱਤਰ ਚੰਦਰ ਸ਼ੇਖਰ ਤੇ ਹੋਰ ਵੱਡੇ ਪੱਧਰ ਤੇ ਲੀਡਰਸ਼ਿਪ ਮੌਜੂਦ ਸੀ। ਜੋ ਜਾਣਕਾਰੀ ਮਿਲੀ ਇਸ ਮੀਟਿੰਗ ਵਿੱਚ ਯੂਨੀਅਨ ਦੇ ਲੀਡਰਾਂ ਨੇ ਬੜੇ ਗੰਭੀਰ ਅੰਦਾਜ਼ ਵਿੱਚ ਇਹ ਮੁੱਦੇ ਸਾਰੇ ਵਿਚਾਰੇ ਵੀ ਉਹਨਾਂ ਨੂੰ ਅੱਜ ਤੱਕ ਰੈਗੂਲਰ ਕਿਉਂ ਨਹੀਂ ਕੀਤਾ ਗਿਆ, ਜਿਹਦੇ ਵਿੱਚ ਇਹ ਗੱਲ ਸਾਹਮਣੇ ਆਈ ਵੀ ਉਹਨਾਂ ਦੀਆਂ ਮੰਗਾਂ ਉੱਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਲੈ ਕੇ ਕੈਬਨਿਟ ਸਬ ਕਮੇਟੀ ਤੋਂ ਲੈ ਕੇ ਔਰ ਟਰਾਂਸਪੋਰਟ ਵਿਭਾਗ ਦੇ ਵੱਡੇ ਅਧਿਕਾਰੀਆਂ ਤੱਕ ਨੇ ਭਰੋਸੇ ਦਿੱਤੇ ਨੇ, ਪਰ ਹਾਲੇ ਤੱਕ ਉਹਨਾਂ ਦੀ ਇਹ ਮੰਗ ਪ੍ਰਵਾਨ ਨਹੀਂ ਕੀਤੀ। ਖਾਸ ਕਰਕੇ ਇਸ ਮੀਟਿੰਗ ਵਿੱਚ ਜ਼ਿਕਰ ਕੀਤਾ ਗਿਆ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਜਲੰਧਰ 'ਚ ਉਹਨਾਂ ਨਾਲ ਮੀਟਿੰਗ ਕੀਤੀ। ਮੀਟਿੰਗ ਕਰਕੇ ਵੱਡੇ ਵਾਅਦੇ ਕੀਤੇ। ਖਾਸ ਕਰਕੇ ਜੋ ਇਹ ਯੂਨੀਅਨ ਦੀ ਲੀਡਰਸ਼ਿਪ ਦਾਅਵਾ ਕਰ ਰਹੀ ਹੈ ਵੀ ਸੀਐਮ ਨੇ ਇਹ ਗੱਲ ਕਹੀ ਵੀ ਵਿਸ਼ੇਸ਼ ਕਰਕੇ ਟਰਾਂਸਪੋਰਟ ਵਿਭਾਗ ਦੀ ਵੱਖਰੀ ਰੈਗੂਲਰ ਨੀਤੀ ਬਣਾ ਕੇ ਤੇ ਉਹਨਾਂ ਨੂੰ ਪੱਕਿਆਂ ਕੀਤਾ ਜਾਵੇਗਾ, ਜਿਹੜੇ ਠੇਕੇ ਤੇ ਨੇ, ਆਊਟਸੋਰਸ ਤੇ ਨੇ, ਲੰਬੇ ਸਮਿਆਂ ਤੋਂ ਜਿਹੜੇ ਵਿੱਤੀ ਸੰਕਟ, ਵਿੱਤੀ ਇਹ ਕਹਿ ਲਈਏ ਸ਼ੋਸ਼ਣ ਵਿੱਚ ਉਲਝੇ ਪਏ ਨੇ, ਉਹਨਾਂ ਨੂੰ ਰੈਗੂਲਰ ਕੀਤਾ ਜਾਵੇਗਾ। ਪਰ ਯੂਨੀਅਨ ਦੇ ਲੀਡਰਾਂ ਨੇ ਅਫਸੋਸ ਜ਼ਾਹਰ ਕੀਤਾ ਵੀ ਨੌਂ ਮਹੀਨਿਆਂ ਬਾਅਦ ਵੀ ਉਹਨਾਂ ਨਾਲ ਕੋਈ ਗੱਲਬਾਤ ਇਸ ਢੰਗ ਦੀ ਨਹੀਂ ਹੋਈ ਵੀ ਉਹਨਾਂ ਨੂੰ ਇਹ ਆਸ ਲੱਗੇ ਵੀ ਇਨਸਾਫ ਮਿਲੇਗਾ। ਔਰ ਉਲਟਾ ਇਹ ਗੱਲ ਕਹੀ ਵੀ ਇਹਦੇ ਸੰਬੰਧ ਵਿੱਚ ਕਮੇਟੀਆਂ ਬਣਾਉਣ ਦੀ ਗੱਲ ਵੀ ਆਈ, ਪਰ ਕਿਸੇ ਨੇ ਵੀ ਗੰਭੀਰਤਾ ਨਾਲ ਇਸ ਤੇ ਵਿਚਾਰ ਨਹੀਂ ਕੀਤਾ, ਜਿਹਨੂੰ ਲੈ ਕੇ ਵੱਡਾ ਪ੍ਰੋਟੈਸਟ ਹੈ ਔਰ ਇਸ ਮੀਟਿੰਗ ਵਿੱਚ ਖਾਸ ਕਰਕੇ ਇਹ ਵੀ ਚਰਚਾ ਕੀਤੀ ਗਈ ਵੀ ਜਿਹੜੇ ਆਊਟਸੋਰਸ ਤੇ ਠੇਕੇ ਤੇ ਕੰਮ ਕਰਦੇ ਮੁਲਾਜ਼ਮ ਨੇ ਕਈ ਸਾਲਾਂ ਤੋਂ, ਜਿਹੜੇ ਅੱਧਖੜ ਉਮਰ 'ਚ ਚਲੇ ਗਏ ਨੇ, ਉਹਨਾਂ ਨੂੰ ਰੈਗੂਲਰ ਕਰਨਾ ਤੇ ਦੂਰ ਦੀ ਗੱਲ, ਹੁਣ ਪੰਜਾਬ ਸਰਕਾਰ ਉਲਟਾ ਟਰਾਂਸਪੋਰਟ ਵਿਭਾਗ ਨੂੰ ਹੀ ਪੂਰੀ ਤਰ੍ਹਾਂ ਨਿੱਜੀਕਰਨ ਵਿੱਚ ਜਿਹੜੀ ਫਸਾ ਰਹੀ ਹੈ, ਉਲਝਾ ਰਹੀ ਹੈ। ਔਰ ਖਾਸ ਕਰਕੇ ਇਹ ਗੱਲ ਕਹੀ ਗਈ ਵੀ ਮੁਲਾਜ਼ਮ ਪੱਕੇ ਕਰਨ ਦੀ ਥਾਂ ਤੇ ਹੁਣ ਜਿਹੜੀ ਨਿੱਜੀਕਰਨ ਦੀ ਨੀਤੀ ਅਪਣਾਈ ਜਾ ਰਹੀ ਹੈ, ਉਹਦੇ ਤਹਿਤ ਪੰਜਾਬ ਰੋਡਵੇਜ਼ ਤੇ ਪੀਆਰਟੀਸੀ ਵਿੱਚ ਬੱਸਾਂ ਪਾਉਣ ਦੀ ਥਾਂ ਤੇ ਕਿਲੋਮੀਟਰ ਸਕੀਮ ਜਿਹੜੀ ਲਾਗੂ ਕੀਤੀ ਜਾ ਰਹੀ ਹੈ, ਜਿਹਦੇ ਨਾਲ ਬੜਾ ਸਪਸ਼ਟ ਹੈ ਵੀ ਜਿਹੜੀ ਨਿੱਜੀਕਰਨ ਦਾ ਕੁਹਾੜਾ ਵਿਆਪਕ ਪੱਧਰ ਤੇ ਹੋਰ ਮੁਲਾਜ਼ਮਾਂ ਤੇ ਚੱਲ ਸਕਦਾ, ਜਿਹਨੂੰ ਲੈ ਕੇ ਯੂਨੀਅਨ ਨੇ ਬਹੁਤ ਵੱਡਾ ਐਲਾਨ ਕੀਤਾ। ਜਿਵੇਂ ਜਾਣਕਾਰੀ ਦਿੱਤੀ, ਸੱਤ, ਅੱਠ ਤੇ ਨੌਂ ਅਪ੍ਰੈਲ ਨੂੰ ਯੂਨੀਅਨ ਨੇ ਐਲਾਨ ਕਰ ਦਿੱਤਾ, ਉਹ ਵੱਡੇ ਪੱਧਰ ਤੇ ਸੰਘਰਸ਼ ਕਰਨਗੇ ਔਰ ਬੱਸਾਂ ਦਾ ਚੱਕਾ ਜਾਮ ਕਰਨਗੇ, ਭਾਵ ਹੜਤਾਲ ਕਰਨਗੇ। ਔਰ ਤਿੰਨ ਅਪ੍ਰੈਲ ਨੂੰ ਵੀ ਉਹ ਬਜਟ ਦੀਆਂ ਕਾਪੀਆਂ ਲੈ ਕੇ ਪ੍ਰੋਟੈਸਟ ਕਰਨਗੇ, ਬੱਸ ਅੱਡਿਆਂ ਨੂੰ ਬੰਦ ਕਰਨਗੇ ਔਰ ਵੱਡੇ ਪੱਧਰ ਤੇ ਆਪਣੀ ਆਵਾਜ਼ ਸਰਕਾਰ ਕੋਲ ਪਹੁੰਚਾਉਣਗੇ। ਔਰ ਨਾਲ ਇਹ ਵੀ ਗੱਲ ਕਹਿ ਦਿੱਤੀ ਹੈ ਵੀ ਜਦੋਂ ਉਹ ਸੱਤ, ਅੱਠ ਤੇ ਨੌਂ ਤਰੀਕ ਨੂੰ ਚੱਕੇ ਜਾਮ ਕਰਨਗੇ ਬੱਸਾਂ ਦੇ, ਤੇ ਉਦੋਂ ਫਿਰ ਮੋਹਾਲੀ ਦੇ ਬੱਸ ਸਟੈਂਡ ਵਿੱਚ ਪੰਜਾਬ ਦੀਆਂ ਸਮੂਹ ਭਰਾਤਰੀ ਜਥੇਬੰਦੀਆਂ ਨਾਲ ਰਲ ਕੇ ਵਿਸ਼ੇਸ਼ ਸੰਘਰਸ਼, ਵਿਸ਼ੇਸ਼ ਪ੍ਰੋਗਰਾਮ ਔਰ ਵਿਸ਼ੇਸ਼ ਪ੍ਰਦਰਸ਼ਨ ਵੀ ਕਰਨਗੇ। ਸੋ ਇਸ ਐਲਾਨ ਨਾਲ ਇੱਕ ਵਾਰੀ ਫਿਰ ਪੰਜਾਬ ਸਰਕਾਰ ਤੇ ਜਿਹੜੇ ਰੋਡਵੇਜ ਦੇ ਕੱਚੇ ਕਾਮੇ ਨੇ, ਠੇਕੇ ਵਾਲੇ ਕਾਮੇ ਨੇ ਜਾਂ ਆਊਟਸੋਰਸ ਵਾਲੇ ਕਾਮੇ ਨੇ, ਉਹਨਾਂ ਵਿਚਕਾਰ ਇੱਕ ਵਾਰ ਫਿਰ ਟਕਰਾਅ ਦਾ ਮਾਹੌਲ ਜਿਹੜਾ ਪੈਦਾ ਹੋ ਗਿਆ।